ਤਾੜ-ਤਾੜ ਜਿਹੜੀਆਂ ਗੋਲੀਆਂ ਚੱਲੀਆਂ ਨੇ। ਦੱਸ ਦੇ ਕਿ ਇਸ ਤੋਂ ਪਹਿਲਾਂ ਵੀ ਇੱਕ ਮਹੀਨਾ ਪਹਿਲਾਂ ਵੀ ਜਿਹੜੀ ਇੱਕ ਮੋਬਾਈਲ ਦੀ ਦੁਕਾਨ ਤੇ ਅਣਪਛਾਤੇ ਦੇ ਵੱਲੋਂ ਗੋਲੀ ਚਲਾਈ ਗਈ ਸੀਗਾ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਤਾਂ ਹੁਣ ਦੇਰ ਰਾਤ ਜਿਹੜੀ ਆ ਬਟਾਲੇ ਦੇ ਡੇਰਾ ਰੋਡ ਤੇ ਕਰਿਆਨੇ ਦੁਕਾਨ ਤੇ ਜਿਹੜੀ ਆ ਅਣਪਛਾਤੇ ਦੇ ਵੱਲੋਂ ਗੋਲੀ ਚਲਾਈ ਗਈ ਸੀਗੀ ਆ, ਜਿਸ ਦੇ ਦੌਰਾਨ ਸਮਾਨ ਲੈਣ ਆਏ ਗ੍ਰਾਹਕ ਤੇ ਜਿਹੜੀ ਲੱਤ ਤੇ ਗੋਲੀ ਵੱਜੀ ਆ, ਉਹ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਉਸ ਨੂੰ ਜਿਹੜਾ ਆ ਨਜ਼ਦੀਕੀ ਯਾਨੀ ਕਿ ਸਿਵਲ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਜਾਂਦਾ। ਪਰ ਫਿਲਹਾਲ ਦੁਕਾਨਦਾਰ ਦਾ ਜਿਹੜਾ ਮਾਲਕ ਸੀਗਾ, ਉਸਦੇ ਪੁੱਤਰ ਦੀ ਜਿਹੜੀ ਦਲੇਰੀ ਦੇਖਣ ਨੂੰ ਮਿਲੀ ਆ, ਉਸਨੇ ਦਲੇਰੀ ਦੇ ਨਾਲ ਜਿਸ ਨੌਜਵਾਨ ਨੇ ਗੋਲੀ ਚਲਾਈ ਸੀਗਾ ਉਸ ਨੂੰ ਮੌਕੇ ਤੇ ਜੱਫਾ ਪਾ ਕੇ ਕਾਬੂ ਕਰ ਲਿਆ। ਤਾਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਤਾਂ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਹੈ, ਜਿਹੜੀ ਹੈ ਲਗਾਤਾਰ ਬਟਾਲੇ ਦੇ ਵਿੱਚ ਆਏ ਦਿਨ ਹੀ ਜਿਹੜੀ ਆ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਹੁੰਦੀਆਂ ਨੇ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਇਹ ਕਿਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਈ ਗਈ ਸੀਗਾ ਔਰ ਮਨਸ਼ਾ ਕੀ ਸੀਗਾ ਉਹਨਾਂ ਦੀ ਗੋਲੀ ਚਲਾਉਣ ਦੀ?
ਪਰਵਿੰਦਰ, ਇੱਕ ਸ਼ਖਸ ਹੈ ਜਿਸ ਦੀ ਦੁਕਾਨ ਡੇਰਾ ਰੋਡ ਤੇ ਬਿਲਕੁਲ ਮੱਲੀ ਮਾਰਕੀਟ ਦੇ ਸਾਹਮਣੇ ਕਰਿਆਨੇ ਦੀ ਦੁਕਾਨ ਹੈ। ਦੋਨੋਂ ਦੁਕਾਨ ਤੇ ਮੌਜੂਦ ਸੀ।
ਜੀ।
ਜਦੋਂ ਇੱਕ ਸ਼ਖਸ ਉੱਥੇ ਆਉਂਦਾ ਹੈ ਔਰ ਆ ਕੇ ਜਿਸ ਬੱਚੇ ਕੋਲੋਂ ਪੁੱਛਦਾ ਹੈ, ਉਸ ਦੀ ਉਮਰ ਮਹਿਜ 14-15 ਸਾਲ ਹੋਏਗੀ, ਤੇ ਉਸ ਨੂੰ ਆ ਕੇ ਉਸਦੇ ਪਿਓ ਬਾਰੇ ਪੁੱਛਦਾ ਹੈ, ਪਰ ਉਸ ਬੱਚੇ ਨੂੰ ਸ਼ੱਕ ਪਿਆ ਕਿ ਉਹ ਆਪਣੇ ਨੇਫੇ ਚੋਂ ਜਾਂ ਕਹਿ ਲਿਆ ਜਾਵੇ ਕਿ ਉਹ ਹਥਿਆਰਬੰਦ ਹੈ ਔਰ ਲੱਗਦਾ ਹੈ ਕਿ ਗੋਲੀ ਚਲਾਏਗਾ।
ਜੀ। ਜੀ। ਜੀ।
ਜਦੋਂ ਉਸਦੇ ਪਿਓ ਬਾਰੇ ਪੁੱਛ ਰਿਹਾ ਸੀ ਤਾਂ ਉਸਨੇ ਬਹਾਨੇ ਦੇ ਨਾਲ ਉਸ ਨੂੰ ਜੱਫਾ ਮਾਰ ਲਿਆ ਔਰ ਜੱਫੇ ਮਾਰਨ ਦੌਰਾਨ 3 ਰਾਉਂਡ ਫਾਇਰ ਹੋਏ, ਜਿਸ ਵਿੱਚ ਇੱਕ ਰਾਉਂਡ ਜਿਹੜਾ ਸੀ, ਜਿਸ ਨੌਜਵਾਨ ਨੇ ਇਸ ਨੂੰ ਜੱਫਾ ਮਾਰਿਆ ਸੀ, ਉਸ ਦੀ ਟੀ-ਸ਼ਰਟ ਨਾਲ ਖਹਿੰਦਾ ਹੋਇਆ ਨਿਕਲ ਗਿਆ।
ਜੀ।
ਬਾਕੀ 2 ਰਾਉਂਡ ਜਿਹੜੇ ਚੱਲੇ, ਉੱਥੇ ਦੁਕਾਨ ਦੇ ਇੱਕ ਸ਼ਖਸ ਮੌਜੂਦ ਸੀ ਜਿਹੜਾ ਕਿ ਕੋਈ ਸਮਾਨ ਲੈਣ ਆਇਆ ਦਾ ਸੀ, ਉਸ ਦੇ ਲੱਗ ਗਏ ਪਰ ਲੱਤ ਦੇ ਵਿੱਚ।
ਜੀ।
3 ਰਾਉਂਡ ਫਾਇਰ ਹੋਏ, ਲੇਕਿਨ ਉਸ ਨੌਜਵਾਨ ਨੇ ਉਸ ਨੂੰ ਛੱਡਿਆ ਨਹੀਂ।
ਜੀ।
ਇਸੇ ਦੌਰਾਨ ਉੱਥੇ ਜਦੋਂ ਹਫਰਾ ਤਫਰੀ ਮਚ ਗਈ ਤਾਂ ਇਸ ਸ਼ਖਸ ਨੂੰ ਜੋ ਹੈ ਉਹ ਲੋਕਾਂ ਮੁਤਾਬਕ, ਜਿਹੜੇ ਦੁਕਾਨਦਾਰ ਸੀ ਉਹਨਾਂ ਮੁਤਾਬਕ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਗਿਆ। ਲੇਕਿਨ ਜਦੋਂ ਪਰਵਿੰਦਰ ਪੁਲਿਸ ਉੱਥੇ ਪਹੁੰਚਦੀ ਹੈ, ਸਾਡੀ SHO civil line ਨਾਲ ਗੱਲ ਹੋਈ ਤਾਂ ਉਹਨਾਂ ਨੇ ਇਸ ਗੱਲ ਤੋਂ ਫਿਲਹਾਲ ਨਾ ਨੁੱਕਰ ਕੀਤੀ ਕਿ ਸ਼ਖਸ ਸਾਡੇ ਕੋਲ ਨਹੀਂ ਆ।
ਜੀ।
ਚਲੋ ਇਸ ਨੂੰ ਪਾਰਟ ਆਫ ਇਨਵੈਸਟੀਗੇਸ਼ਨ ਵੀ ਮੰਨਿਆ ਜਾ ਸਕਦਾ ਹੈ।
ਜੀ। ਜੀ।
ਪਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਸ਼ਖਸ ਕੋਈ ਪੇਸ਼ੇਵਰ ਕਿਹਾ ਜਾਵੇ ਤੇ ਕਾਤਲ ਨਹੀਂ ਹੈ, ਜੋ ਸਾਨੂੰ ਫਿਲਹਾਲ ਜਾਣਕਾਰੀ ਮਿਲ ਰਹੀ ਹੈ। ਉਸ ਦੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਨਜ਼ਰ ਆ ਰਹੀ ਆ। ਸੋ ਕਿਤੇ ਨਾ ਕਿਤੇ DVR ਲੈ ਕੇ ਜਾਣਾ, ਪੁਲਿਸ ਦਾ ਇਹ ਗੱਲ ਕਹਿਣੀ ਕਿ ਸਾਡੇ ਕੋਲ ਉਹ ਸ਼ਖਸ ਨਹੀਂ ਹੈ ਹਮਲਾਵਰ, ਔਰ ਦੁਕਾਨਦਾਰ ਦੇ ਪਿਤਾ ਅਤੇ ਦੁਕਾਨਦਾਰ ਵੱਲੋਂ ਇਹ ਗੱਲ ਕਹਿਣੀ ਕਿ ਅਸੀਂ ਉਹ ਸ਼ਖਸ ਪੁਲਿਸ ਨੂੰ ਦੇ ਦਿੱਤਾ ਹੈ, ਕਿਤੇ ਨਾ ਕਿਤੇ ਕਈ ਸਵਾਲ ਜਿਹੜੇ ਆ ਇਹ ਇਸ ਹਾਲਾਤ ਤੋਂ ਬਾਅਦ ਖੜੇ ਹੋ ਰਹੇ ਆ ਕਿ ਕੌਣ ਸੀ ਉਹ ਸ਼ਖਸ, ਕਿਉਂ ਆਇਆ ਸੀ ਮਾਰਨ ਲਈ ਇਹਨਾਂ ਨੂੰ ਔਰ ਉਹ ਜਿਹੜਾ ਸੀ ਹਥਿਆਰ ਕਿੱਥੋਂ ਆਇਆ।
ਜੀ। ਜੀ। ਜੀ।
ਸੋ ਇਹ ਸਾਰੀਆਂ ਗੱਲਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਵੀ ਜਲਦ ਖੁਲਾਸੇ ਹੋ ਜਾਣਗੇ। ਜਿੱਦਾਂ ਹੀ ਦਿਨ ਚੜ੍ਹੇਗਾ ਤਾਂ ਇਹ ਸਾਰੀ ਗੱਲ ਸਾਫ਼ ਹੋ ਜਾਏਗੀ ਕਿ ਆਖਿਰ ਉਹ ਕੌਣ ਸੀ, ਕਿੱਥੋਂ ਆਇਆ ਸੀ। Over to studio.
ਜੀ ਨਿਤਿਨ, ਕਿ ਕਾਰਨ ਕੀ ਸੀਗਾ, ਕਿਉਂ ਇਸ ਦੁਕਾਨਦਾਰ ਦੇ ਮਾਲਕ ਤੇ ਗੋਲੀ ਚਲਾਈ ਗਈ ਸੀ? ਕੀ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀਗੀ?
ਪਰਮਿੰਦਰ, ਇਹ ਗੱਲ ਕਹਿਣੀ ਜਲਦਬਾਜ਼ੀ ਹੈ, ਕਿਉਂਕਿ ਜਦੋਂ ਸਾਡੀ ਇਹਨਾਂ ਦੁਕਾਨਦਾਰਾਂ ਨਾਲ ਗੱਲ ਹੋਈ ਤਾਂ ਦੋਨਾਂ ਪਿਓ ਪੁੱਤਾਂ ਨੇ ਕਿਹਾ ਕਿ ਸਾਡੀ ਦੁਕਾਨ ਤੇ ਚਾਹੇ ਕੋਈ ਬੱਚਾ ਆਵੇ ਜਾਂ ਵੱਡਾ ਆਵੇ, ਨਾ ਤੇ ਅੱਜ ਤੱਕ ਸਾਨੂੰ ਕੋਈ ਦੀ ਫਿਰੌਤੀ ਦੀ ਕਾਲ ਆਈ ਹੈ, ਨਾ ਕਿਸੇ ਨੇ ਵੈਸੇ ਕਦੀ ਸਾਨੂੰ ਧਮਕੀ ਲਾਈ ਹੈ।
ਜੀ ਜੀ ਜੀ
ਉਸ ਦਾ ਕਾਰਨ ਹੈ ਕਿ ਜਿਹੜਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਅਸੀਂ ਆਓ ਜੀ ਬੋਲਦੇ ਹਾਂ, ਕੋਈ ਵੀ ਸਾਡੀ ਦੁਕਾਨ ਤੇ ਆਵੇ ਤੇ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਬੜੇ ਸਤਿਕਾਰ ਵਜੋਂ ਸਵਾਗਤ ਕਰਦੇ ਹਾਂ।
ਜੀ ਜੀ
ਅਸੀਂ ਕਿਸੇ ਨੂੰ ਤੂੰ ਤੜਕ ਕਰਕੇ ਕਦੀ ਨਹੀਂ ਬੋਲੇ।
ਜੀ
ਇਹੋ ਹੀ ਕਾਰਨ ਹੈ ਕਿ ਅੱਜ ਤੱਕ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਨੂੰ ਕੋਈ ਕਿਸੇ ਨਾਲ ਵੈਰ ਵਿਰੋਧਤਾ ਨਹੀਂ, ਪਰ ਇਹ ਸ਼ਖਸ ਕੌਣ ਹੈ ਸਾਨੂੰ ਨਹੀਂ ਪਤਾ।
ਜੀ
ਲੇਕਿਨ ਕਿਤੇ ਨਾ ਕਿਤੇ ਦਹਿਸ਼ਤ ਜ਼ਰੂਰ ਫੈਲ ਗਈ, ਕਿਉਂਕਿ ਜਿਸ ਜਗ੍ਹਾ ਤੇ ਗੋਲੀ ਚੱਲੀ ਉਸ ਤੋਂ 200 ਮੀਟਰ ਦੂਰ ਹੀ ਅੱਜ 4 ਦਿਨ ਪਹਿਲਾਂ ਇੱਕ ਸ਼ਖਸ ਦੀ ਗੋਲੀਆਂ ਮਾਰ ਕੇ ਜਿਹੜੀ ਆ ਉਹ ਉਹਨੂੰ ਕਤਲ ਕਰ ਦਿੱਤਾ ਜਾਂਦਾ ਹੈ ਔਰ ਉਹ ਨੌਜਵਾਨ ਦਾ ਗੈਂਗਸਟਰਾਂ ਵੱਲੋਂ ਜਿਹੜੀ ਚੀਜ਼ ਕਿਹਾ ਜਾਵੇ ਤੇ ਜ਼ਿੰਮੇਵਾਰੀ ਵੀ ਲਈ ਗਈ।
ਜੀ
ਸੋ ਇੱਕੋ ਥਾਂ ਤੇ ਦੂਜੀ ਵਾਰੀ ਗੋਲੀ ਚੱਲ ਜਾਣੀ, ਕੀ ਇਹ ਸਾਰਾ ਮਾਮਲਾ, ਕਿਉਂ ਚੱਲੀ ਗੋਲੀ, ਇਹ ਤਾਂ ਕੁਝ ਸਮੇਂ ਬਾਅਦ ਹੁਣ ਪੁਲਿਸ ਖੁਲਾਸਾ ਕਰੇਗੀ ਕਿ ਆਖਿਰ ਇਹ ਸਾਰਾ ਮਾਮਲਾ ਹੈ ਕੀ। ਜੀ
ਜੀ, ਜਿਸ ਤਰੀਕੇ ਦੇ ਨਾਲ ਬਟਾਲੇ ਦੇ ਵਿੱਚ ਹਾਲਾਤ ਬਣੇ ਹੋਏ ਨੇ, ਜਿਸ ਤਰੀਕਾ ਤੁਸੀਂ ਦੱਸਿਆ ਕਿ ਦੇਰ ਰਾਤ ਵੀ ਇੱਕ ਜਿਹੜੀ ਗੋਲੀ ਚੱਲੀ ਨੇ, ਉਸ ਤੋਂ 4 ਦਿਨ ਪਹਿਲਾਂ ਵੀ ਉਸੇ ਜਗ੍ਹਾ ਤੇ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਦੀਵਾਲੀ ਦੀ ਗੱਲ ਕੀਤੀ ਜਾਵੇ ਤਾਂ ਦੀਵਾਲੀ ਤੇ ਵੀ ਜਿਹੜਾ ਇੱਕ ਅਣਪਛਾਤੇ ਦੇ ਵੱਲੋਂ ਗੋਲੀ ਚਲਾਈ ਗਈ ਸੀਗਾ, ਉਸ ਦੇ ਦੌਰਾਨ ਇੱਕ ਨੌਜਵਾਨ ਦੀ ਵੀ ਮੌਤ ਹੋ ਗਈ ਸੀਗੀ। ਕੀ ਲੱਗਦਾ ਹੈ ਕਿ ਪ੍ਰਸ਼ਾਸਨ ਕਿੱਥੇ ਖੜਾ ਹੈ ਬਟਾਲੇ ਦਾ? ਤਾਂ ਜਿਸ ਤਰੀਕੇ ਨਾਲ ਹੁਣ ਤੁਸੀਂ ਕਿਹਾ ਸੀਗਾ ਕਿ ਰਾਤ ਨੂੰ ਜੇ ਨੌਜਵਾਨ ਨੇ ਜਿਹੜਾ ਇੱਕ ਜਿਸ ਨੇ ਵੱਲੋਂ ਗੋਲੀ ਚਲਾਈ ਗਈ ਸੀ ਉਸ ਨੂੰ ਕਾਬੂ ਕੀਤਾ ਆ, ਪਰ ਉਸ ਦੇ ਵੱਲੋਂ ਕਿਹਾ ਗਿਆ ਕਿ ਪੁਲਿਸ ਨੂੰ ਅਸੀਂ ਫੜਾ ਦਿੱਤਾ ਗਿਆ ਸੀਗਾ, ਤਾਂ ਪੁਲਿਸ ਦਾ ਅੱਗੋਂ ਕਹਿਣਾ ਹੈ ਕਿ ਫਿਲਹਾਲ ਉਹ ਨੌਜਵਾਨ ਸਾਡੇ ਕੋਲ ਨਹੀਂ ਹੈ। ਕੀ ਸਮਝਦੇ ਹੋ ਕਿ ਬਟਾਲਾ ਪ੍ਰਸ਼ਾਸਨ ਕਿੱਥੇ ਖੜਾ ਹੈ ਇਸ ਟਾਈਮ?
ਪਰਮਿੰਦਰ, ਦੇਖੋ ਜੀ, ਗੋਲੀ ਦੀ ਗੱਲ ਕੀਤੀ ਜਾਵੇ ਤਾਂ ਕੱਲ ਇੱਕ ਦਿਨ 'ਚ 2 ਵਾਰ ਗੋਲੀ ਚੱਲੀ।
ਹੂੰ ਹੂੰ
ਪਿੰਡ ਜੈਤੋ ਸਰਜਾ ਹੈ, ਉੱਥੇ ਦੋ ਨੌਜਵਾਨ ਜ਼ਖਮੀ ਹੋ ਜਾਂਦੇ ਆ, ਦੋਵਾਂ ਦੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ, ਇੱਕ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਇੱਕ ਦੇ ਬਟਾਲਾ ਪੁਲਿਸ ਦੇ ਬਟਾਲਾ ਦੇ ਸਰਕਾਰੀ ਹਸਪਤਾਲ ਇਲਾਜ।
ਹੂੰ ਹੂੰ
ਉਸ ਤੋਂ ਬਾਅਦ ਪਹਿਲਾਂ ਸ਼ਾਮ ਨੂੰ ਦੁਪਹਿਰ ਨੂੰ ਗੋਲੀ ਚੱਲਦੀ ਹੈ 2:30 ਵਜੇ ਦੇ ਆਸ-ਪਾਸ, ਔਰ ਉਸ ਤੋਂ ਬਾਅਦ ਰਾਤ ਨੂੰ ਫੇਰ ਡੇਰਾ ਰੋਡ ਤੇ ਗੋਲੀ ਚੱਲਣੀ, ਜਾਂ ਉਸ ਤੋਂ ਪਹਿਲਾਂ ਵੀ ਕਿਹਾ ਜਾਵੇ ਡੇਰਾ ਰੋਡ ਤੇ ਇੱਕ ਨੌਜਵਾਨ ਦੀ ਕੁਝ ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦੇਣਾ, ਚਾਹੇ ਉਹ ਦੀਵਾਲੀ ਤੋਂ ਪਹਿਲਾਂ ਦੋਹਰਾ ਕਤਲਕਾਂਡ ਹੋਵੇ।
ਹੂੰ ਹੂੰ
ਇਸੇ ਦੌਰਾਨ ਹੋਰ ਵੀ ਕਈ ਵਾਰਦਾਤਾਂ ਵਾਪਰਦੀਆਂ ਨੇ। ਦੇਖੋ, ਜਦੋਂ ਸਾਡੀ ਇਸ ਮਸਲੇ ਸਾਰੇ 'ਚ ਪੁਲਿਸ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਦਾ ਕਹਿਣਾ ਸੀ ਕਿ ਦੇਖੋ, ਕ੍ਰਾਈਮ ਰੋਕਣਾ ਜਿਹੜਾ ਹੈ ਉਹ ਅਸੰਭਵ ਹੁੰਦਾ, ਲੇਕਿਨ ਕ੍ਰਾਈਮ ਨੂੰ ਟਰੇਸ ਕਰ ਲਿਆ ਜਾਂਦਾ ਹੈ। ਕੋਈ ਵੀ ਦੋਸ਼ੀ ਐਸਾ ਨਹੀਂ ਬਚਿਆ ਜਿਹਨੂੰ ਅਸੀਂ ਫੜਿਆ ਨਾ ਹੋਵੇ। ਲੇਕਿਨ ਕਿਤੇ ਨਾ ਕਿਤੇ ਲੱਗਦਾ ਹੈ ਕਿ ਲੋਕਾਂ ਦੀ ਦਿਲਬਦੀ ਹੋ ਗਈ ਹੈ।
ਹੂੰ
2 ਨੰਬਰ ਦਾ ਹਥਿਆਰ ਜਿਹੜਾ ਹੈ ਉਹ ਕਈ ਲੋਕਾਂ ਕੋਲ ਹੈ ਜਿਹੜੇ ਅਜਿਹੀ ਹਰਕਤ ਕਰਦੇ ਨੇ।
ਜੀ
ਹੁਣ ਕਿਉਂ ਇਹਨਾਂ ਦੇ ਗੋਲੀ ਚੱਲੀ? ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿਸੇ ਤਰ੍ਹਾਂ ਦੀ ਕੋਈ ਫਰੋਤੀ ਦੀ ਮੰਗ ਨਹੀਂ ਹੈ, ਕਿਸੇ ਗੈਂਗਸਟਰ ਨਾਲ ਧਮਕੀ ਨਹੀਂ ਆਈ, ਲੇਕਿਨ ਇੱਕ ਸ਼ਰੀਫ ਦੁਕਾਨਦਾਰ ਤੇ ਆ ਕੇ ਗੋਲੀ ਚੱਲ ਜਾਣੀ, ਕਿਉਂ ਚੱਲ ਜਾਣੀ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ।
ਜੀ ਜੀ
ਕੌਣ ਹੈ ਲੋਕ, ਕੀ ਇਹ ਹਥਿਆਰ ਲਾਇਸੈਂਸੀ ਸੀ ਕਿ 2 ਨੰਬਰ ਦਾ ਸੀ, ਇਹ ਵੀ ਜਾਂਚ ਦਾ ਵਿਸ਼ਾ ਹੈ। ਕੌਣ ਹੈ ਇਹ ਕੁਝ ਸਮੇਂ ਬਾਅਦ ਜਦੋਂ ਪੁਲਿਸ ਤੇ ਜਾਂਚ ਕਰੇਗੀ ਜਾਂ ਪੁਲਿਸ ਆਪਣਾ ਪੱਖ ਰੱਖੇਗੀ ਤਾਂ ਫਿਰ ਹੀ ਸਾਫ਼ ਹੋ ਪਾਏਗਾ। ਜੀ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸਦੇ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਬਟਾਲੇ ਦੇ ਵਿੱਚ ਹਾਲਾਤ ਬਣੇ ਹੋਏ ਨੇ, ਆਏ ਦਿਨ ਹੀ ਸ਼ਰੇਆਮ ਜਿਹੜੀ ਆ ਦਿਨ ਦਿਹਾੜੇ ਗੋਲੀ ਚਲਾਈ ਜਾਂਦੀਆਂ ਨੇ। ਦੱਸਦੇ ਕਿ ਇੱਕ ਡੇਢ ਮਹੀਨੇ ਦੇ ਵਿੱਚ ਲਗਾਤਾਰ ਜਿਹੜੀ ਆ ਤਿੰਨ ਵਾਰ ਬਟਾਲੇ ਦੇ ਵਿੱਚ ਫਾਇਰਿੰਗ ਹੋਈ ਆ, ਜਿਸ ਦੇ ਦੌਰਾਨ ਦੋ ਵਾਰੀ ਤਾਂ ਨੌਜਵਾਨਾਂ ਦੀ ਜਿਹੜੀ ਆ ਜਾਨਾਂ ਚਲੀ ਗਈਆਂ ਨੇ। ਪਰ ਫਿਲਹਾਲ ਬੜੀ ਹੈਰਾਨ ਵਾਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਰਾਤ ਨੂੰ ਗੋਲੀ ਚਲਾਉਣ ਵਾਲੇ ਨੌਜਵਾਨ ਨੂੰ ਦੁਕਾਨਦਾਰ ਦੇ ਮਾਲਕ ਦੇ ਜਿਹੜੇ ਪੁੱਤਰ ਨੇ ਉਸ ਨੂੰ ਜੱਫਾ ਪਾ ਕਾਬੂ ਕੀਤਾ ਸੀਗਾ। ਉਸੇ ਦੌਰਾਨ ਤਿੰਨ ਰੌਂਦ ਉਸ ਨੌਜਵਾਨ ਦੇ ਵੱਲੋਂ ਜੇ ਚਲਾਏ ਗਏ ਸੀਗਾ, ਤਾਂ ਇਸ ਤੋਂ ਬਾਅਦ ਤੁਰੰਤ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੱਦਿਆ ਗਿਆ ਤਾਂ ਮੌਕੇ ਤੇ ਪੁਲਿਸ ਪਹੁੰਚੀ ਹੈ। ਪਰ ਇਹਨਾਂ ਨੌਜਵਾਨਾਂ ਨੇ ਜਿਸ ਨੌਜਵਾਨ ਦੇ ਵੱਲੋਂ ਗੋਲੀ ਚਲਾਈ ਸੀਗੀ ਉਸ ਨੂੰ ਕਾਬੂ ਕਰਕੇ ਪੁਲਿਸ ਦਾ ਤਾਂ ਹਵਾਲੇ ਕੀਤਾ, ਪਰ ਦੂਜੇ ਪਾਸੇ ਪੁਲਿਸ ਕਹਿੰਦੀ ਹੈ ਕਿ ਫਿਲਹਾਲ ਇਹ ਨੌਜਵਾਨ ਸਾਡੇ ਕੋਲ ਨਹੀਂ ਹੈ। ਪਰ ਸਾਫ਼ ਤੌਰ ਤੇ ਕਹਿ ਸਕਦੇ ਕਿ ਬਟਾਲਾ ਪ੍ਰਸ਼ਾਸਨ ਤੇ ਨਿਸ਼ਾਨੇ ਜਿਹੜੇ ਸਵਾਲ ਨਿਸ਼ਾਨੇ ਖੜਾ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਬਟਾਲੇ ਦੇ ਹਾਲਾਤ ਬਣੇ ਹੋਏ ਨੇ। ਤਾਂ ਹੁਣ ਇਸ ਦੇ ਵਿੱਚ ਕੀ ਅਪਡੇਟ ਆਉਂਦੀ ਹੈ, ਤਾਂ ਹੁਣ ਕੁਝ ਹੀ ਸਮੇਂ ਦੇ ਵਿੱਚ ਬਟਾਲਾ ਪੁਲਿਸ ਦੇ ਵੱਲੋਂ ਜਿਹੜੀ ਆ ਜਾਂਚ ਕਰਕੇ ਕੀ ਅਪਡੇਟ ਆਉਂਦੀ ਹੈ, ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂ ਇਸ ਨੌਜਵਾਨ ਨੇ ਗੋਲੀ ਚਲਾਈਆਂ ਨੇ ਔਰ ਇਹ ਨੌਜਵਾਨ ਹੈ ਕੌਣ ਔਰ ਕੀ ਮਨਸ਼ਾ ਸੀਗੀ, ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਤਾ ਲੱਗੇਗਾ। ਫਿਲਹਾਲ ਦੱਸਦੇ ਕਿ ਜੋ ਹਾਲਾਤ ਬਟਾਲੇ ਦੇ ਬਣੇ ਹੋਏ ਨੇ, ਤਾਂ ਹੁਣ ਲੋੜ ਆ ਪ੍ਰਸ਼ਾਸਨ ਨੂੰ ਜਲਦ ਬਟਾਲੇ ਦੇ ਹਾਲਾਤਾਂ ਨੂੰ ਕਾਬੂ ਕੀਤਾ ਜਾਵੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਬਟਾਲੇ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਬਟਾਲੇ ਦੇ ਵਿੱਚ ਤਾੜ-ਤਾੜ ਜਿਹੜੀਆਂ ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਮਹੀਨਾ ਪਹਿਲਾਂ ਵੀ ਜਿਹੜੀ ਇੱਕ ਮੋਬਾਈਲ ਦੀ ਦੁਕਾਨ ਤੇ ਅਣਪਛਾਤੇ ਦੇ ਵੱਲੋਂ ਗੋਲੀ ਚਲਾਈ ਗਈ ਸੀਗਾ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਤਾਂ ਹੁਣ ਦੇਰ ਰਾਤ ਜਿਹੜੀ ਆ ਬਟਾਲੇ ਦੇ ਡੇਰਾ ਰੋਡ ਤੇ ਕਰਿਆਨੇ ਦੁਕਾਨ ਤੇ ਜਿਹੜੀ ਆ ਅਣਪਛਾਤੇ ਦੇ ਵੱਲੋਂ ਗੋਲੀ ਚਲਾਈ ਗਈ ਸੀਗੀ ਆ, ਜਿਸ ਦੇ ਦੌਰਾਨ ਸਮਾਨ ਲੈਣ ਆਏ ਗ੍ਰਾਹਕ ਤੇ ਜਿਹੜੀ ਲੱਤ ਤੇ ਗੋਲੀ ਵੱਜੀ ਆ, ਉਹ ਗੰਭੀਰ ਜ਼ਖਮੀ ਹੋ ਜਾਂਦਾ, ਤਾਂ ਉਸ ਨੂੰ ਜਿਹੜਾ ਆ ਨਜ਼ਦੀਕੀ ਯਾਨੀ ਕਿ ਸਿਵਲ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਜਾਂਦਾ। ਪਰ ਫਿਲਹਾਲ ਦੁਕਾਨਦਾਰ ਦਾ ਜਿਹੜਾ ਮਾਲਕ ਸੀਗਾ, ਉਸਦੇ ਪੁੱਤਰ ਦੀ ਜਿਹੜੀ ਦਲੇਰੀ ਦੇਖਣ ਨੂੰ ਮਿਲੀ ਆ, ਉਸਨੇ ਦਲੇਰੀ ਦੇ ਨਾਲ ਜਿਸ ਨੌਜਵਾਨ ਨੇ ਗੋਲੀ ਚਲਾਈ ਸੀਗਾ ਉਸ ਨੂੰ ਮੌਕੇ ਤੇ ਜੱਫਾ ਪਾ ਕੇ ਕਾਬੂ ਕਰ ਲਿਆ, ਤਾਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਤਾਂ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਹੈ, ਜਿਹੜੀ ਹੈ ਲਗਾਤਾਰ ਬਟਾਲੇ ਦੇ ਵਿੱਚ ਆਏ ਦਿਨ ਹੀ ਜਿਹੜੀ ਆ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਇਹ ਕਿਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਈ ਗਈ ਸੀਗਾ ਔਰ ਮਨਸ਼ਾ ਕੀ ਸੀਗਾ ਉਹਨਾਂ ਦੀ ਗੋਲੀ ਚਲਾਉਣ ਦੀ?
ਪਰਵਿੰਦਰ, ਇੱਕ ਸ਼ਖਸ ਹੈ ਜਿਸ ਦੀ ਦੁਕਾਨ ਡੇਰਾ ਰੋਡ ਤੇ ਬਿਲਕੁਲ ਮੱਲੀ ਮਾਰਕੀਟ ਦੇ ਸਾਹਮਣੇ ਕਰਿਆਨੇ ਦੀ ਦੁਕਾਨ ਹੈ। ਦੋਨੋਂ ਦੁਕਾਨ ਤੇ ਮੌਜੂਦ ਸੀ।
ਜੀ।
ਜਦੋਂ ਇੱਕ ਸ਼ਖਸ ਉੱਥੇ ਆਉਂਦਾ ਹੈ ਔਰ ਆ ਕੇ ਜਿਸ ਬੱਚੇ ਕੋਲੋਂ ਪੁੱਛਦਾ ਹੈ, ਉਸ ਦੀ ਉਮਰ ਮਹਿਜ 14-15 ਸਾਲ ਹੋਏਗੀ, ਤੇ ਉਸ ਨੂੰ ਆ ਕੇ ਉਸਦੇ ਪਿਓ ਬਾਰੇ ਪੁੱਛਦਾ ਹੈ, ਪਰ ਉਸ ਬੱਚੇ ਨੂੰ ਸ਼ੱਕ ਪਿਆ ਕਿ ਉਹ ਆਪਣੇ ਨੇਫੇ ਚੋਂ ਜਾਂ ਕਹਿ ਲਿਆ ਜਾਵੇ ਕਿ ਉਹ ਹਥਿਆਰਬੰਦ ਹੈ ਔਰ ਲੱਗਦਾ ਹੈ ਕਿ ਗੋਲੀ ਚਲਾਏਗਾ।
ਜੀ। ਜੀ। ਜੀ।
ਜਦੋਂ ਉਸਦੇ ਪਿਓ ਬਾਰੇ ਪੁੱਛ ਰਿਹਾ ਸੀ ਤਾਂ ਉਸਨੇ ਬਹਾਨੇ ਦੇ ਨਾਲ ਉਸ ਨੂੰ ਜੱਫਾ ਮਾਰ ਲਿਆ ਔਰ ਜੱਫੇ ਮਾਰਨ ਦੌਰਾਨ 3 ਰਾਉਂਡ ਫਾਇਰ ਹੋਏ, ਜਿਸ ਵਿੱਚ ਇੱਕ ਰਾਉਂਡ ਜਿਹੜਾ ਸੀ, ਜਿਸ ਨੌਜਵਾਨ ਨੇ ਇਸ ਨੂੰ ਜੱਫਾ ਮਾਰਿਆ ਸੀ, ਉਸ ਦੀ ਟੀ-ਸ਼ਰਟ ਨਾਲ ਖਹਿੰਦਾ ਹੋਇਆ ਨਿਕਲ ਗਿਆ।
ਜੀ।
ਬਾਕੀ 2 ਰਾਉਂਡ ਜਿਹੜੇ ਚੱਲੇ, ਉੱਥੇ ਦੁਕਾਨ ਤੇ ਇੱਕ ਸ਼ਖਸ ਮੌਜੂਦ ਸੀ ਜਿਹੜਾ ਕਿ ਕੋਈ ਸਮਾਨ ਲੈਣ ਆਇਆ ਦਾ ਸੀ, ਉਸ ਦੇ ਲੱਗ ਗਏ ਪਰ ਲੱਤ ਦੇ ਵਿੱਚ।
ਜੀ।
3 ਰਾਉਂਡ ਫਾਇਰ ਹੋਏ, ਲੇਕਿਨ ਉਸ ਨੌਜਵਾਨ ਨੇ ਉਸ ਨੂੰ ਛੱਡਿਆ ਨਹੀਂ।
ਜੀ।
ਇਸੇ ਦੌਰਾਨ ਉੱਥੇ ਜਦੋਂ ਹਫਰਾ ਤਫਰੀ ਮਚ ਗਈ ਤਾਂ ਇਸ ਸ਼ਖਸ ਨੂੰ ਜੋ ਹੈ ਉਹ ਲੋਕਾਂ ਮੁਤਾਬਕ, ਜਿਹੜੇ ਦੁਕਾਨਦਾਰ ਸੀ ਉਹਨਾਂ ਮੁਤਾਬਕ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਗਿਆ। ਲੇਕਿਨ ਜਦੋਂ ਪਰਵਿੰਦਰ ਪੁਲਿਸ ਉੱਥੇ ਪਹੁੰਚਦੀ ਹੈ, ਸਾਡੀ SHO civil line ਨਾਲ ਗੱਲ ਹੋਈ ਤਾਂ ਉਹਨਾਂ ਨੇ ਇਸ ਗੱਲ ਤੋਂ ਫਿਲਹਾਲ ਨਾ ਨੁੱਕਰ ਕੀਤੀ ਕਿ ਸ਼ਖਸ ਸਾਡੇ ਕੋਲ ਨਹੀਂ ਆ।
ਜੀ।
ਚਲੋ ਇਸ ਨੂੰ ਪਾਰਟ ਆਫ ਇਨਵੈਸਟੀਗੇਸ਼ਨ ਵੀ ਮੰਨਿਆ ਜਾ ਸਕਦਾ ਹੈ।
ਜੀ। ਜੀ।
ਪਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਸ਼ਖਸ ਕੋਈ ਪੇਸ਼ੇਵਰ ਕਿਹਾ ਜਾਵੇ ਤੇ ਕਾਤਲ ਨਹੀਂ ਹੈ, ਜੋ ਸਾਨੂੰ ਫਿਲਹਾਲ ਜਾਣਕਾਰੀ ਮਿਲ ਰਹੀ ਹੈ। ਉਸ ਦੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਨਜ਼ਰ ਆ ਰਹੀ ਆ। ਸੋ ਕਿਤੇ ਨਾ ਕਿਤੇ DVR ਲੈ ਕੇ ਜਾਣਾ, ਪੁਲਿਸ ਦਾ ਇਹ ਗੱਲ ਕਹਿਣੀ ਕਿ ਸਾਡੇ ਕੋਲ ਉਹ ਸ਼ਖਸ ਨਹੀਂ ਹੈ ਹਮਲਾਵਰ, ਔਰ ਦੁਕਾਨਦਾਰ ਦੇ ਪਿਤਾ ਅਤੇ ਦੁਕਾਨਦਾਰ ਵੱਲੋਂ ਇਹ ਗੱਲ ਕਹਿਣੀ ਕਿ ਅਸੀਂ ਉਹ ਸ਼ਖਸ ਪੁਲਿਸ ਨੂੰ ਦੇ ਦਿੱਤਾ, ਕਿਤੇ ਨਾ ਕਿਤੇ ਕਈ ਸਵਾਲ ਜਿਹੜੇ ਆ ਇਹ ਇਸ ਹਾਲਾਤ ਤੋਂ ਬਾਅਦ ਖੜੇ ਹੋ ਰਹੇ ਆ ਕਿ ਕੌਣ ਸੀ ਉਹ ਸ਼ਖਸ, ਕਿਉਂ ਆਇਆ ਸੀ ਮਾਰਨ ਲਈ ਇਹਨਾਂ ਨੂੰ, ਔਰ ਉਹ ਜਿਹੜਾ ਸੀ ਹਥਿਆਰ ਕਿੱਥੋਂ ਆਇਆ।
ਜੀ। ਜੀ। ਜੀ।
ਸੋ ਇਹ ਸਾਰੀਆਂ ਗੱਲਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਵੀ ਜਲਦ ਖੁਲਾਸੇ ਹੋ ਜਾਣਗੇ। ਜਿੱਦਾਂ ਹੀ ਦਿਨ ਚੜ੍ਹੇਗਾ ਤਾਂ ਇਹ ਸਾਰੀ ਗੱਲ ਸਾਫ਼ ਹੋ ਜਾਏਗੀ ਕਿ ਆਖਿਰ ਉਹ ਕੌਣ ਸੀ, ਕਿੱਥੋਂ ਆਇਆ ਸੀ। Over to studio.
ਜੀ ਨਿਤਿਨ, ਕਿ ਕਾਰਨ ਕੀ ਸੀਗਾ, ਕਿਉਂ ਇਸ ਦੁਕਾਨਦਾਰ ਦੇ ਮਾਲਕ ਤੇ ਗੋਲੀ ਚਲਾਈ ਗਈ ਸੀ? ਕੀ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀਗੀ?
ਪਰਮਿੰਦਰ, ਇਹ ਗੱਲ ਕਹਿਣੀ ਜਲਦਬਾਜ਼ੀ ਹੈ, ਕਿਉਂਕਿ ਜਦੋਂ ਸਾਡੀ ਇਹਨਾਂ ਦੁਕਾਨਦਾਰਾਂ ਨਾਲ ਗੱਲ ਹੋਈ ਤਾਂ ਦੋਨਾਂ ਪਿਓ ਪੁੱਤਰਾਂ ਨੇ ਕਿਹਾ ਕਿ ਸਾਡੀ ਦੁਕਾਨ ਤੇ ਚਾਹੇ ਕੋਈ ਬੱਚਾ ਆਵੇ ਜਾਂ ਵੱਡਾ ਆਵੇ, ਨਾ ਤੇ ਅੱਜ ਤੱਕ ਸਾਨੂੰ ਕੋਈ ਦੀ ਫਿਰੌਤੀ ਦੀ ਕਾਲ ਆਈ ਹੈ, ਨਾ ਕਿਸੇ ਨੇ ਵੈਸੇ ਕਦੀ ਸਾਨੂੰ ਧਮਕੀ ਲਾਈ ਹੈ।
ਜੀ। ਜੀ। ਜੀ।
ਉਸ ਦਾ ਕਾਰਨ ਹੈ ਕਿ ਜਿਹੜਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਅਸੀਂ ਆਓ ਜੀ ਬੋਲਦੇ ਹਾਂ, ਕੋਈ ਵੀ ਸਾਡੀ ਦੁਕਾਨ ਤੇ ਆਵੇ ਤੇ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਬੜੇ ਸਤਿਕਾਰ ਵਜੋਂ ਸਵਾਗਤ ਕਰਦੇ ਹਾਂ।
ਜੀ। ਜੀ।
ਅਸੀਂ ਕਿਸੇ ਨੂੰ ਤੂੰ ਤੜਕ ਕਰਕੇ ਕਦੀ ਨਹੀਂ ਬੋਲੇ।
ਜੀ।
ਇਹੋ ਹੀ ਕਾਰਨ ਹੈ ਕਿ ਅੱਜ ਤੱਕ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਨੂੰ ਕੋਈ ਕਿਸੇ ਨਾਲ ਵੈਰ ਵਿਰੋਧਤਾ ਨਹੀਂ, ਪਰ ਇਹ ਸ਼ਖਸ ਕੌਣ ਹੈ ਸਾਨੂੰ ਨਹੀਂ ਪਤਾ।
ਜੀ।
ਲੇਕਿਨ ਕਿਤੇ ਨਾ ਕਿਤੇ ਦਹਿਸ਼ਤ ਜ਼ਰੂਰ ਫੈਲ ਗਈ, ਕਿਉਂਕਿ ਜਿਸ ਜਗ੍ਹਾ ਤੇ ਗੋਲੀ ਚੱਲੀ ਉਸ ਤੋਂ 200 ਮੀਟਰ ਦੂਰ ਹੀ ਅੱਜ 4 ਦਿਨ ਪਹਿਲਾਂ ਇੱਕ ਸ਼ਖਸ ਦੀ ਗੋਲੀਆਂ ਮਾਰ ਕੇ ਜਿਹੜੀ ਆ ਉਹ ਉਹਨੂੰ ਕਤਲ ਕਰ ਦਿੱਤਾ ਜਾਂਦਾ ਹੈ ਔਰ ਉਹ ਨੌਜਵਾਨ ਦਾ ਗੈਂਗਸਟਰਾਂ ਵੱਲੋਂ ਜਿਹੜੀ ਚੀਜ਼ ਕਿਹਾ ਜਾਵੇ ਤੇ ਜ਼ਿੰਮੇਵਾਰੀ ਵੀ ਲਈ ਗਈ।
ਜੀ
ਸੋ ਇੱਕੋ ਥਾਂ ਤੇ ਦੂਜੀ ਵਾਰੀ ਗੋਲੀ ਚੱਲ ਜਾਣੀ, ਕੀ ਇਹ ਸਾਰਾ ਮਾਮਲਾ, ਕਿਉਂ ਚੱਲੀ ਗੋਲੀ, ਇਹ ਤਾਂ ਕੁਝ ਸਮੇਂ ਬਾਅਦ ਹੁਣ ਪੁਲਿਸ ਖੁਲਾਸਾ ਕਰੇਗੀ ਕਿ ਆਖਿਰ ਇਹ ਸਾਰਾ ਮਾਮਲਾ ਹੈ ਕੀ। ਜੀ
ਜੀ, ਜਿਸ ਤਰੀਕੇ ਦੇ ਨਾਲ ਬਟਾਲੇ ਦੇ ਵਿੱਚ ਹਾਲਾਤ ਬਣੇ ਹੋਏ ਨੇ, ਜਿਸ ਤਰੀਕਾ ਤੁਸੀਂ ਦੱਸਿਆ ਕਿ ਦੇਰ ਰਾਤ ਵੀ ਇੱਕ ਜਿਹੜੀ ਗੋਲੀ ਚੱਲੀ ਨੇ, ਉਸ ਤੋਂ 4 ਦਿਨ ਪਹਿਲਾਂ ਵੀ ਉਸੇ ਜਗ੍ਹਾ ਤੇ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਦੀਵਾਲੀ ਦੀ ਗੱਲ ਕੀਤੀ ਜਾਵੇ ਤਾਂ ਦੀਵਾਲੀ ਤੇ ਵੀ ਜਿਹੜਾ ਇੱਕ ਅਣਪਛਾਤੇ ਦੇ ਵੱਲੋਂ ਗੋਲੀ ਚਲਾਈ ਗਈ ਸੀਗਾ, ਉਸ ਦੇ ਦੌਰਾਨ ਇੱਕ ਨੌਜਵਾਨ ਦੀ ਵੀ ਮੌਤ ਹੋ ਗਈ ਸੀਗੀ। ਕੀ ਲੱਗਦਾ ਹੈ ਕਿ ਪ੍ਰਸ਼ਾਸਨ ਕਿੱਥੇ ਖੜਾ ਹੈ ਬਟਾਲੇ ਦਾ? ਤਾਂ ਜਿਸ ਤਰੀਕੇ ਨਾਲ ਹੁਣ ਤੁਸੀਂ ਕਿਹਾ ਸੀਗਾ ਕਿ ਰਾਤ ਨੂੰ ਜੇ ਨੌਜਵਾਨ ਨੇ ਜਿਹੜਾ ਇੱਕ ਜਿਸ ਨੇ ਵੱਲੋਂ ਗੋਲੀ ਚਲਾਈ ਗਈ ਸੀ ਉਸ ਨੂੰ ਕਾਬੂ ਕੀਤਾ ਆ, ਪਰ ਉਸ ਦੇ ਵੱਲੋਂ ਕਿਹਾ ਗਿਆ ਕਿ ਪੁਲਿਸ ਨੂੰ ਅਸੀਂ ਫੜਾ ਦਿੱਤਾ ਗਿਆ ਸੀਗਾ, ਤਾਂ ਪੁਲਿਸ ਦਾ ਅੱਗੋਂ ਕਹਿਣਾ ਹੈ ਕਿ ਫਿਲਹਾਲ ਉਹ ਨੌਜਵਾਨ ਸਾਡੇ ਕੋਲ ਨਹੀਂ ਹੈ। ਕੀ ਸਮਝਦੇ ਹੋ ਕਿ ਬਟਾਲਾ ਪ੍ਰਸ਼ਾਸਨ ਕਿੱਥੇ ਖੜਾ ਹੈ ਇਸ ਟਾਈਮ?
ਪਰਮਿੰਦਰ, ਦੇਖੋ ਜੀ, ਗੋਲੀ ਦੀ ਗੱਲ ਕੀਤੀ ਜਾਵੇ ਤਾਂ ਕੱਲ ਇੱਕ ਦਿਨ 'ਚ ਦੋ ਵਾਰ ਗੋਲੀ ਚੱਲੀ।
ਹੂੰ ਹੂੰ
ਪਿੰਡ ਜੈਤੋ ਸਰਜਾ ਹੈ, ਉੱਥੇ ਦੋ ਨੌਜਵਾਨ ਜ਼ਖਮੀ ਹੋ ਜਾਂਦੇ ਆ, ਦੋਵਾਂ ਦੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ, ਇੱਕ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਇੱਕ ਦੇ
ਹੂੰ ਹੂੰ।